ਘਰ ਦੇ ਵਿੱਚ ਐਸੇ ਹਾਲਾਤ ਬਣੇ ਹੋਏ ਸੀ ਜਿਨ੍ਹਾਂ ਨੂੰ ਆਪਾਂ ਨਰਕ ਤੋਂ ਵੀ ਬਦਤਰ ਕਹਿ ਸਕਦੇ। ਗ੍ਰੈਜੂਏਸ਼ਨ ਕੀਤੀ ਹੋਈ ਹੈ ਮੇਰੀ ਭੈਣ ਨੇ, ਪੜ੍ਹੀ ਲਿਖੀ ਹੈ, ਬਹੁਤ ਇੰਟੈਲੀਜੈਂਟ ਕੁੜੀ ਸੀ, ਪਰ ਜਦੋਂ ਮੰਮੀ ਦੀ ਡੈਥ ਹੋ ਗਈ, ਬਸ ਉਸ ਤੋਂ ਬਾਅਦ ਇਕੱਲੀ ਰਹਿ ਗਈ। ਜਦੋਂ ਅਸੀਂ ਲੈਣ ਗਏ ਭੈਣ ਨੂੰ, ਇੰਨਾ ਜ਼ਿਆਦਾ ਖਿੱਚਾ ਧੂਈ, ਭੈਣ ਚੀਕਾਂ ਮਾਰੇ, ਅਸੀਂ ਚੱਕ ਕੇ ਬਾਹਰ ਲੈ ਕੇ ਆਏ।
ਆ ਗੱਲ ਉਹ ਠੀਕ ਆ, ਚੱਲ ਨਹੀਂ ਜਾਂਦੇ ਜਾਂਦੇ ਨਹੀਂ ਚੁੱਪ।
ਸਾਡੀ ਹੱਥ ਜੋੜ ਕੇ ਬੇਨਤੀ ਆ ਇਹਨਾਂ ਦੇ ਰਿਸ਼ਤੇਦਾਰਾਂ ਨੂੰ, ਇਹਦੀਆਂ ਮਾਸੀਆਂ ਵੀ ਆ, ਇਹਦੀਆਂ ਭੂਆ ਵੀ ਆ, ਇਹਦੀਆਂ ਤਾਈਆਂ ਚਾਚੀਆਂ ਵੀ ਆ, ਉਹਨਾਂ ਨੂੰ ਬੇਨਤੀ ਆ ਵੀ ਥੋੜਾ ਜਿਹਾ ਇਨੀਸ਼ੀਏਟਿਵ ਲਓ, ਥੋੜਾ ਜਿਹਾ ਤਾਂ ਸਪੋਰਟ ਕਰੋ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਰਾਜਨਦੀਪ ਕੌਰ, ਡਾਟਰ ਆਫ ਜਨਕ ਰਾਜ ਸਿੰਘ, ਬਾਪੂ ਖੜਾ ਕੋਲੇ, ਬਾਪੂ ਸਾਹਨੇਵਾਲ ਦਾ ਰਹਿਣ ਵਾਲਾ। ਬਾਪੂ ਦੇ ਦੋ ਪੁੱਤ ਨੇ ਤੇ ਤਿੰਨ ਪੁੱਤ ਨੇ ਤੇ ਇੱਕ ਧੀ ਆ।
ਨਹੀਂ ਨਹੀਂ, ਤਿੰਨ ਨਹੀਂ।
ਤੇ ਘਰ ਦੇ ਵਿੱਚ ਐਸੇ ਹਾਲਾਤ ਬਣੇ ਹੋਏ ਸੀ, ਐਸੇ ਹਾਲਾਤ ਬਣੇ ਹੋਏ ਸੀ ਜਿਨ੍ਹਾਂ ਨੂੰ ਆਪਾਂ ਨਰਕ ਤੋਂ ਵੀ ਬਦਤਰ ਕਹਿ ਸਕਦੇ। ਗ੍ਰੈਜੂਏਸ਼ਨ ਕੀਤੀ ਹੋਈ ਹੈ ਮੇਰੀ ਭੈਣ ਨੇ, ਪੜ੍ਹੀ ਲਿਖੀ ਹੈ, ਬਹੁਤ ਇੰਟੈਲੀਜੈਂਟ ਕੁੜੀ ਸੀ, ਪਰ ਜਦੋਂ ਮੰਮੀ ਦੀ ਡੈਥ ਹੋ ਗਈ, ਬਸ ਉਸ ਤੋਂ ਬਾਅਦ ਇਕੱਲੀ ਰਹਿ ਗਈ। ਬਾਪੂ ਵੀ ਦੁਕਾਨ ਕਰਦਾ ਸੀ ਚਾਹ ਦੀ, ਬਾਹਰ ਹੀ ਰਹਿੰਦਾ ਸੀ, ਕਈ ਕਈ ਦਿਨ ਨਹੀਂ ਸੀ ਘਰੇ ਆਉਂਦਾ। ਤੇ ਦੂਜੇ ਭਰਾ ਵੀ ਆਪਣੀ ਆਪਣੀ ਜ਼ਿੰਦਗੀ 'ਚ ਵਿਅਸਤ ਸੀ ਤੇ ਉਹਨਾਂ ਦੇ ਵਿਆਹ ਹੋ ਗਏ ਦੋਹਾਂ ਦੇ। ਇੱਕ ਦੀਪਕ ਆ ਜਿਹਦਾ ਵਿਆਹ ਨਹੀਂ ਹੋਇਆ ਸੀ, ਉਹ ਉਹ ਵੀ ਕੇਅਰ ਨਹੀਂ ਸੀ ਕਰ ਰਿਹਾ ਆਪਦੀ। ਇੰਨਾ ਪਿਆਰ ਬਹੁਤ ਕਰਦੇ ਆਪਦੀ ਭੈਣ ਨੂੰ ਸਾਰੇ, ਪਰ ਗੱਲ ਆ ਵੀ ਸਮਾਂ ਹੈ ਨਹੀਂ ਉਹਨਾਂ ਕੋਲੇ ਕਿਸੇ ਕੋਲੇ। ਤਾਂ ਫਿਰ ਇਕੱਲੀ ਭੈਣ, ਮਦਰ ਦੀ ਡੈਥ, ਮਦਰ ਦੀ ਡੈਥ ਕਦੋਂ ਹੋਈ ਪੁੱਤ?
ਵੀਹ ਤਰੀਕ ਫਰਵਰੀ ਦਾ ਮਹੀਨਾ ਦੋ ਹਜ਼ਾਰ ਉੱਨੀ।
ਦੋ ਹਜ਼ਾਰ ਉੱਨੀ ਚ ਡੈਥ ਹੋਈ ਸੀ, ਹਨਾ?
ਹਾਂਜੀ, ਦੂਜੇ ਮਹੀਨੇ।
ਤੇ ਅਸੀਂ ਲੈ ਕੇ ਆਏ ਹਾਂ ਭੈਣ ਨੂੰ ਵੀਹ ਸੌ ਪੱਚੀ ਦੇ ਵਿੱਚ, ਤਿੰਨ ਚਾਰ ਵੀਹ ਸੌ ਪੱਚੀ ਅਪ੍ਰੈਲ ਦੇ ਵਿੱਚ ਤਿੰਨ ਤਰੀਕ ਨੂੰ ਲੈ ਕੇ ਆਏ। ਹੁਣ ਜਦੋਂ ਸਾਨੂੰ ਵੀਡੀਓ ਆ ਰਹੀ ਸੀ ਭੈਣ ਦੀ, ਤੇ ਆਸ-ਪਾਸ ਦੇ ਲੋਕਾਂ ਵੱਲੋਂ, ਸੰਗਤ ਵੱਲੋਂ ਦੱਸਿਆ ਜਾ ਰਿਹਾ ਸੀ ਵੀ ਹਾਲਾਤ ਬਹੁਤ ਮਾੜੇ ਆ, ਇਕੱਲੀ ਰਹਿੰਦੀ ਆ, ਛੱਤ ਵੀ ਡਿੱਗਣ ਵਾਲੀ ਆ, ਘਰ ਦੇ ਵਿੱਚ ਢੇਰ ਲੱਗੇ ਪਏ ਸੀ। ਇਹਨਾਂ ਨੇ ਕਰੀਬ ਡੇਢ ਦੋ ਮਹੀਨੇ ਭੈਣ ਨੇ ਇੱਥੇ ਆ ਕੇ ਵੀ ਬਹੁਤ ਜ਼ਿਆਦਾ ਅਪਸੈਟ। ਇਧਰੋਂ ਬਾਪੂ ਰੌਲਾ ਪਾਉਂਦਾ ਹੁੰਦਾ ਸੀ ਬਾਹਰੋਂ ਖੜਾ ਵੀ ਮੈਂ ਲੈ ਕੇ ਜਾਣੀ ਆ, ਇਧਰੋਂ ਇਹ ਕਹਿੰਦੀ ਹੁੰਦੀ ਸੀ ਵੀ ਮੈਂ ਜਾਣਾ। ਜਾਣੀ ਕਿ ਅਸੀਂ ਮਹੀਨਾ ਡੇਢ ਮਹੀਨਾ ਤਾਂ ਬਹੁਤ ਜ਼ਿਆਦਾ ਮੁਸ਼ਕਲ ਨਾਲ ਹੌਲੀ ਹੌਲੀ ਵੜਿਆ ਕੇ, ਪਿਆਰ ਨਾਲ ਸਮਝਾ ਕੇ ਅੰਦਰ ਕਰਨਾ। ਸਿਕਿਉਰਿਟੀ ਵਾਲੀ ਨਾਲ ਲੜ ਪੈਣਾ ਭੈਣ ਨੇ, ਉੱਥੇ ਜਿਹੜੀ ਸਿਕਿਉਰਿਟੀ ਵਾਲੀ ਭੈਣ ਦੀ ਡਿਊਟੀ ਲੱਗੀ ਆ, ਸਾਡੇ ਵਲੰਟੀਅਰ ਜਿਹੜੀਆਂ ਸੇਵਾਦਾਰ ਆ ਭੈਣਾਂ, ਉਹਨਾਂ ਨਾਲ ਵੀ ਲੜ ਪੈਣਾ, ਕਿਉਂਕਿ ਇਹ ਭੈਣ ਕਦੇ ਘਰੋਂ ਨਿਕਲੀ ਹੋਈ ਨਹੀਂ ਸੀਗੀ ਬਾਹਰ। ਜਦੋਂ ਵੀਹ ਸੌ ਉੱਨੀ ਚ ਮਾਤਾ ਦੀ ਡੈਥ ਹੋਈ ਆ, ਉਦੋਂ ਪਹਿਲਾਂ ਆਪਣੀ ਮੰਮੀ ਨਾਲ ਕਿਤੇ ਬਾਹਰ ਅੰਦਰ ਜਾਂਦੀ ਸੀ। ਜਦੋਂ ਮੰਮੀ ਦੀ ਡੈਥ ਹੋ ਗਈ, ਉਦੋਂ ਬਾਅਦ ਘਰੋਂ ਨਿਕਲਣਾ ਹੀ ਬੰਦ ਕਰਤਾ ਇਹਨੇ, ਪੜ੍ਹਾਈ ਵੀ ਬੰਦ ਕਰਤੀ ਭੈਣ ਨੇ। ਤੇ ਅੱਜ ਦਾ ਸਮਾਜ ਇਦਾਂ ਦਾ, ਚਾਚੇ ਤਾਏ, ਮਾਮੇ, ਮਾਸੀਆਂ, ਭੂਆ, ਇਹ ਰਿਸ਼ਤੇ ਤਾਂ ਮਨਫੀ ਹੋ ਗਏ ਬਿਲਕੁਲ ਹੀ, ਇਹ ਤਾਂ ਮਾਈਨਸ ਹੋ ਗਏ ਸਾਡੀ ਲਾਈਫ ਚੋਂ। ਮਜਬੂਰੀ ਦੇ ਰਿਸ਼ਤੇ ਕਿਹੜੇ ਰਹਿ ਜਾਂਦੇ ਆ? ਮਾਂ ਪਿਓ ਤੇ ਭੈਣ ਭਰਾ, ਉਹ ਵੀ ਮਜਬੂਰੀ ਦੇ ਆ, ਕਿਉਂਕਿ ਅਸੀਂ ਸਮਾਜ ਦੇ ਵਿੱਚ ਆਪਣਾ ਮੂੰਹ ਦਿਖਾਉਣਾ ਹੁੰਦਾ। ਹੁਣ ਬਾਪੂ ਕਈ ਕਈ ਦਿਨ ਘਰੇ ਨਹੀਂ ਆਉਂਦਾ। ਅੱਜ ਬਾਪੂ ਨੂੰ ਚਾਹੇ ਗੁੱਸਾ ਲੱਗੇ ਇਸ ਗੱਲ ਦਾ, ਬਾਪੂ ਜੀ ਦੀ ਗਲਤੀ ਸੀ। ਬਾਪੂ ਜਿੱਦਣ ਅਸੀਂ ਲੈਣ ਗਏ ਉਦਣ ਵੀ ਬਾਪੂ ਨੂੰ ਲੱਭ ਕੇ ਲਿਆਂਦਾ, ਪਤਾ ਕੀਤਾ, ਬਾਪੂ ਹਫ਼ਤੇ ਬਾਅਦ ਘਰੇ ਆਇਆ ਸੀ ਉਦਣ। ਹੁਣ ਘਰੇ ਜਵਾਨ ਕੁੜੀ ਪਈ ਆ, ਮੈਂਟਲੀ ਠੀਕ ਨਹੀਂ। ਦੂਜਾ ਭਰਾ ਸਵੇਰੇ ਸਾਰੇ ਨੂੰ ਕੰਮ ਤੇ ਨਿਕਲ ਜਾਂਦਾ, ਉਹ ਰਾਤ ਨੂੰ ਆਉਂਦਾ, ਉਹ ਵੀ ਮਤਲਬ ਇੰਨਾ ਕੈਪੇਬਲ ਨਹੀਂ ਹੈਗਾ ਵੀ ਇਹਦੀ ਕੇਅਰ ਕਰੇ, ਉਹ ਵੀ ਡਿਪਰੈਸ਼ਨ 'ਚ ਆ। ਉਹ ਇੰਨਾ ਡਿਪਰੈਸ਼ਨ 'ਚ ਆ ਵੀ ਜਦੋਂ ਅਸੀਂ ਲੈਣ ਗਏ ਭੈਣ ਨੂੰ, ਉਦਣ ਵਾਲੀ ਵੀਡੀਓ ਦੇਖੋ ਤੁਸੀਂ ਕੀ ਹਾਲਾਤ ਸੀ। ਸਾਡੇ ਟੀਮ ਮੈਂਬਰ ਦੀ ਸਤਨਾਮ ਦੀ ਪੱਗ ਲਹਿ ਗਈ, ਇੰਨਾ ਜ਼ਿਆਦਾ ਖਿੱਚਾ ਧੂਈ, ਭੈਣ ਚੀਕਾਂ ਮਾਰੇ, ਅਸੀਂ ਚੱਕ ਕੇ ਬਾਹਰ ਲੈ ਕੇ ਆਏ। ਇੱਕ ਘਰ ਦੇ ਅੰਦਰ ਪਤਲੀ ਜੀ ਬੀਹੀ ਸੀਗੀ, ਪਤਲੀ ਜੀ, ਉਹਦੇ ਵਿੱਚ ਦੀ ਇਹਨੂੰ ਚੱਕ ਕੇ ਲੈ ਕੇ ਆਉਣਾ, ਵਿੱਚ ਹੀ ਸਾਈਕਲ ਖੜਾ, ਕੂੜਾ ਕਬਾੜਾ, ਲੱਕੜਾਂ ਦੇ ਢੇਰ ਲੱਗੇ ਹੋਏ, ਮਤਲਬ ਇੰਨਾ ਔਖਾ ਇਹਨੂੰ ਭੈਣ ਨੂੰ ਅਸੀਂ ਬਾਹਰ ਲੈ ਕੇ ਆਏ। ਬਾਹਰ ਗੇਟ ਦੇ ਮੂਹਰੇ ਆ ਕੇ ਤੇ ਇਹਦੇ ਭਰਾ ਨੇ ਵੀ ਸੱਟ ਲਿਆ, ਖਿੱਚ ਲਿਆ ਇੱਕ ਪਾਸਿਓਂ, ਇੱਕ ਪਾਸਿਓਂ ਅਸੀਂ ਖਿੱਚੀਏ, ਉੱਥੇ ਡਿੱਗ ਪਈ। ਉੱਥੋਂ ਇਸ ਭੈਣ ਨੂੰ ਚੱਕਣ ਲਈ ਕਰੀਬ ਘੰਟਾ ਸਵਾ ਘੰਟਾ ਸਾਨੂੰ ਇੰਤਜ਼ਾਰ ਕਰਨਾ ਪਿਆ। ਮਹੱਲੇ ਦਾ ਆਂਢੀ ਗੁਆਂਢੀ ਕੋਈ ਹੱਥ ਨਾ ਲਵਾਵੇ, ਕੋਈ ਨੇੜੇ ਨਾ ਆਵੇ, ਕੋਈ ਆ ਕੇ ਇਹ ਨਾ ਕਵੇ, ਕਿਉਂਕਿ ਸਾਰੇ ਡਰਦੇ ਸੀ। ਔਰ ਉੱਥੇ ਬਾਹਰ ਆ ਕੇ ਬਾਪੂ ਤੇ ਬਾਪੂ ਦਾ ਮੁੰਡਾ ਲੜ ਪਿਆ ਆਪਸ ਵਿੱਚ। ਇਹਨਾਂ ਨੂੰ ਬਹੁਤ ਮੁਸ਼ਕਲ ਨਾਲ ਇੱਕ ਦੂਜੇ ਨੂੰ ਮਾਰਨ ਜਾਣ। ਮਤਲਬ ਕਹਿਣ ਦਾ ਮਤਲਬ ਕੀ ਆ, ਜਿਹੜੇ ਘਰ ਦੀ ਇੱਕ ਰਾਣੀ ਧੀ ਜਿਹਨੇ ਘਰ ਸੰਭਾਲਣਾ ਸੀ, ਜਦੋਂ ਉਹੀ ਡਿਪਰੈਸ਼ਨ ਚਲੇ ਗਈ ਤਾਂ ਉਹ ਘਰ ਦੇ ਸਾਰੇ ਬੰਦੇ ਵੀ ਅਪਸੈਟ ਹੋ ਗਏ। ਸਭ ਤੋਂ ਵੱਡੀ ਗੱਲ ਤਾਂ ਉਸ ਘਰ ਦੀ ਉਹ ਮਾਂ ਜਿਹੜੀ ਘਰ ਨੂੰ ਬੰਨੀ ਬੈਠੀ ਸੀ, ਬਾਪੂ ਜਨਕ ਰਾਜ ਦੀ ਪਤਨੀ ਤੇ ਰਾਜਨ ਦੀ ਭੈਣ ਦੀ ਮਾਂ, ਜਦੋਂ ਉਹ ਇਸ ਘਰ ਚੋਂ ਚਲੇ ਗਈ, ਘਰ ਦੀਆਂ ਖੁਸ਼ੀਆਂ ਨਾਲ ਹੀ ਚਲੇ ਗਈਆਂ। ਇਸ ਕਰਕੇ ਮਰਦ ਜਿੰਨਾ ਮਰਜ਼ੀ ਕਮਾ ਲਵੇ, ਔਰਤ ਤੋਂ ਬਿਨਾਂ ਘਰ ਦੀ ਕੋਈ ਵੈਲਿਊ ਨਹੀਂ। ਤੇ ਜਿੱਥੇ ਔਰਤ ਹੋਵੇ ਤੇ ਉਹ ਇਕੱਲੀ ਹੀ ਘਰ ਚਲਾ ਲੈਂਦੀ ਆ, ਮਰਦ ਤੋਂ ਬਿਨਾਂ ਵੀ ਆਪਣੇ ਬੱਚੇ ਪਾਲ ਲੈਂਦੀ ਆ, ਪਰ ਮਰਦ ਔਰਤ ਤੋਂ ਬਿਨਾਂ ਬੱਚੇ ਨਹੀਂ ਪਾਲ ਸਕਦਾ। ਇਹ ਅਸੀਂ ਪਿਛਲੇ ਦਸ ਸਾਲਾਂ 'ਚ ਜਿੰਨੇ ਘਰਾਂ ਦੇ ਵਿੱਚ ਝਾਤ ਮਾਰੀ ਹੈ ਨਾ, ਜਿੱਥੇ ਕਿਤੇ ਇਦਾਂ ਦੇ ਹਾਲਾਤ ਬਣੇ ਆ, ਉੱਥੇ ਆਹੀ ਚੀਜ਼ਾਂ ਹੋ ਜਾਂਦੀਆਂ ਸੀ।
ਤੇ ਹੁਣ ਸਾਡੀ ਭੈਣ ਘਰੇ ਚੱਲੀ ਆ ਰਾਜਨਦੀਪ, ਠੀਕ ਹੋ ਕੇ ਜਮਾ। ਸਾਡੀ ਹੱਥ ਜੋੜ ਕੇ ਬੇਨਤੀ ਆ ਇਹਨਾਂ ਦੇ ਰਿਸ਼ਤੇਦਾਰਾਂ ਨੂੰ, ਇਹਦੀਆਂ ਮਾਸੀਆਂ ਵੀ ਆ, ਇਹਦੀਆਂ ਭੂਆ ਵੀ ਆ, ਇਹਦੀਆਂ ਤਾਈਆਂ ਚਾਚੀਆਂ ਵੀ ਆ, ਉਹਨਾਂ ਨੂੰ ਬੇਨਤੀ ਆ ਵੀ ਥੋੜਾ ਜਿਹਾ ਇਨੀਸ਼ੀਏਟਿਵ ਲਓ, ਥੋੜਾ ਜਿਹਾ ਤਾਂ ਸਪੋਰਟ ਕਰੋ। ਕੱਲਾ ਫੋਨ ਤੇ ਸਪੋਰਟ ਨਹੀਂ ਕਰਨੀ, ਕੱਲਾ ਇਹੀ ਨਹੀਂ ਵੀ ਕੋਈ ਆਪਾਂ ਕਹਿਤਾ ਵੀ ਅਸੀਂ ਤੇਰੇ ਨਾਲ ਆ। ਹੁਣ ਰਾਜਨਦੀਪ ਭੈਣ ਨੂੰ ਲੋੜ ਆ ਥੋੜਾ ਆਪਣੇ ਕਿਸੇ ਭੈਣ ਭਰਾ ਦੇ ਸਾਥ ਦੀ, ਤਾਂ ਜੋ ਇਹ ਉਹਦੇ ਨਾਲ ਆਪਣੇ ਦਿਲ ਦੀ ਗੱਲ ਸਾਂਝੀ ਕਰ ਸਕੇ। ਔਰ ਪੜ੍ਹੀ ਲਿਖੀ ਕੁੜੀ ਆ, ਇਹਦੀ ਮੈਰਿਜ ਹੋਣ ਹੋ ਸਕਦੀ ਆ, ਕੋਈ ਰਿਸ਼ਤਾ ਲੱਭਿਆ ਜਾ ਸਕਦਾ। ਇਹਦੇ ਰਿਸ਼ਤੇਦਾਰਾਂ ਨੂੰ ਸਾਡੀ ਬੇਨਤੀ ਆ ਵੀ ਕੋਈ ਆਪਾਂ ਰਿਸ਼ਤਾ ਲੱਭ ਕੇ ਚੰਗਾ ਇਸ ਭੈਣ ਦਾ ਆਪਾਂ ਘਰ ਵਸਾਈਏ। ਹੁਣ ਵੀਹ ਸੌ ਪੱਚੀ ਦੀ ਸਮੇਂ ਤੋਂ ਲੈ ਕੇ ਵੀਹ ਸੌ ਉੱਨੀ ਤੱਕ ਇਹ ਛੇ ਸਾਲਾਂ ਦੇ ਵਿੱਚ ਜੇ ਇਹਦੀ ਮਾਂ ਜਿਉਂਦੀ ਹੁੰਦੀ, ਹੁਣ ਨੂੰ ਤਾਂ ਇਹ ਭੈਣ ਦਾ ਪਰਿਵਾਰ ਰੰਗਾਂ 'ਚ ਖੇਡਦਾ ਹੋਣਾ ਸੀ, ਪਰ ਉਹ ਹੈ ਨਹੀਂ ਸੀ ਵਿਚਾਰੀ, ਉਹ ਤੁਰ ਗਈ। ਕਿਸੇ ਨੇ ਆ ਕੇ ਕੱਲੀ ਡਿਪਰੈਸ਼ਨ ਚਲੇ ਗਈ। ਤਾਂ ਐਸੇ ਬਹੁਤ ਕੇਸ ਨੇ, ਕੱਲੀ ਰਾਜਨਦੀਪ ਭੈਣ ਦੀ ਗੱਲ ਨਹੀਂ, ਸਮਾਜ ਦੇ ਵਿੱਚ ਜਿੱਥੇ ਕਿਤੇ ਮਾਂ ਤੁਰ ਗਈ ਬੱਚੇ ਇਦਾਂ ਹੀ ਹੋ ਜਾਂਦੇ। ਬੱਚਿਆਂ ਦੇ ਵਿੱਚ ਖਾਸ ਕਰਕੇ ਜੇ ਧੀ ਆ ਕੱਲੀ ਰਹਿ ਗਈ, ਜੇ ਕੋਈ ਚੰਗਾ ਰਿਸ਼ਤੇਦਾਰ ਨਹੀਂ ਹੈਗਾ ਬਾਂਹ ਫੜਨ ਵਾਲਾ, ਤਾਂ ਰਾਜਨਦੀਪ ਵਰਗੇ ਹਾਲਾਤ ਹੋ ਜਾਂਦੇ। ਤਾਂ ਤਾਂ ਹੀ ਅਸੀਂ ਬੇਨਤੀਆਂ ਕਰਦੇ ਹਾਂ ਵੀ ਇਹਨਾਂ ਸੰਸਥਾਵਾਂ ਦੀ ਲੋੜ ਨਹੀਂ, ਤੁਸੀਂ ਵੀ ਸੰਸਥਾ ਬਣੋ, ਤੁਸੀਂ ਵੀ ਐਨ ਜੀ ਓ ਆਪਦੇ ਆਪ ਵਿੱਚ, ਤੁਸੀਂ ਵੀ ਸਮਾਜ ਸੇਵੀ ਹੋ, ਤੁਸੀਂ ਆਪਣੇ ਆਪ ਆਸ-ਪਾਸ ਖਿਆਲ ਰੱਖੋ, ਪਹਿਲਾਂ ਆਪਣੀਆਂ ਰਿਸ਼ਤੇਦਾਰੀਆਂ 'ਚ ਧਿਆਨ ਰੱਖੋ, ਆਪਣੇ ਪਿੰਡ 'ਚ ਖਿਆਲ ਕਰੋ। ਫੇਰ ਜੇ ਤੁਹਾਡੇ ਕੋਲੇ ਵਾਧੂ ਕੋਈ ਪੈਸਾ ਬਚਦਾ ਜਾਂ ਤੁਹਾਡੇ ਕੋਲੇ ਵਾਧੂ ਕੋਈ ਐਨਰਜੀ ਬਚਦੀ ਆ, ਫੇਰ ਕਿਤੇ ਡੋਨੇਟ ਕਰੋ। ਆਪਾਂ ਆਪਦੇ ਆਸ-ਪਾਸ ਆਪਣੇ ਘਰ 'ਚ ਜੇ ਆਪਾਂ ਕੇਅਰ ਨਹੀਂ ਕਰ ਸਕਦੇ ਕਿਸੇ ਦੀ, ਫਿਰ ਇੱਥੇ ਸੰਸਥਾਵਾਂ ਨੂੰ ਦਾਨ ਕਰਨ ਦਾ ਵੀ ਕੋਈ ਫਾਇਦਾ ਨਹੀਂ। ਸਾਰੇ ਜਾਣੇ ਜ਼ਰੂਰ ਇਸ ਗੱਲ ਤੇ ਖਿਆਲ ਕਰਿਓ ਤੇ ਮੇਰੀ ਛੋਟੀ ਭੈਣ ਲਈ ਅਰਦਾਸ ਕਰਿਓ। ਰਾਜਨ ਦੀ ਭੈਣ ਆਪਣਾ ਨਵਾਂ ਜੀਵਨ ਸ਼ੁਰੂ ਕਰਨ ਲੱਗੀ ਆ ਤੇ ਇਹਦੇ ਜੀਵਨ 'ਚ ਖੁਸ਼ੀਆਂ ਆਉਣ, ਇਹਦਾ ਘਰ ਵਸੇ, ਇਹ ਆਪਣੇ ਪਰਿਵਾਰ 'ਚ ਖੁਸ਼ ਰਵੇ। ਇਹਦੇ ਡੈਡੀ ਨੂੰ, ਇਹਦੇ ਭਰਾਵਾਂ ਨੂੰ ਪਰਮਾਤਮਾ ਸੋਝੀ ਬਖਸ਼ੇ, ਸਮੱਤ ਬਖਸ਼ੇ ਵੀ ਇਸ ਲਾਡਲੀ ਭੈਣ ਦੇ ਨਾਲ, ਸਾਡੀ ਦੇ ਨਾਲ ਇਹ ਖੜ ਸਕਣ। ਔਰ ਇੰਨਾ ਪਿਆਰ ਕਰਦੇ ਆ ਇਹਦੇ ਭਰਾ ਇਹਨੂੰ, ਇਹ ਵੀ ਇੱਕ ਅਸੀਂ ਦੇਖਿਆ ਉੱਥੇ ਪਿਆਰ, ਇੰਨਾ ਪਿਆਰ ਕਰਦੇ ਆ ਇਹਨੂੰ, ਮੰਨ ਲਓ ਉਹ ਲਟਦੇ ਸੀ, ਰੋਂਦੇ ਸੀ, ਪਿੱਟਦੇ ਸੀ ਵੀ ਜਾਨ ਨਹੀਂ ਦੇਣੀ। ਤੇ ਇਹ ਵੀ ਆਪਦੇ ਭਰਾਵਾਂ ਦਾ ਇੰਨਾ ਪਿਆਰ ਕਰਦੀ ਆ, ਕਿਉਂਕਿ ਤਿੰਨਾਂ ਭਰਾਵਾਂ ਦੀ ਲਾਡਲੀ ਭੈਣ ਸੀ ਤੇ ਪੂਰੇ ਖਾਨਦਾਨ ਦੇ ਵਿੱਚ ਇੱਕ ਪੜ੍ਹੀ ਲਿਖੀ ਇਹ ਲਾਡਲੀ ਧੀ ਸੀ ਇਹਨਾਂ ਦੇ ਕਈ ਘਰਾਂ ਦੇ ਵਿੱਚ। ਪਰ ਮਾਂ ਤੋਂ ਬਾਅਦ ਆਹ ਹਾਲਾਤ ਬਣ। ਕਰਿਓ ਅਰਦਾਸ ਇਸ ਭੈਣ ਵਾਸਤੇ, ਸੱਚੇ ਪਾਤਸ਼ਾਹ ਮੇਰੀ ਭੈਣ ਨੂੰ ਤੰਦਰੁਸਤੀਆਂ ਬਖਸ਼ੇ। waheguru ਜੀ ਕਾ ਖਾਲਸਾ, waheguru ਜੀ।